ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਜੀ ਇੱਕ ਗੱਲ ਸਾਬਤ ਹੋ ਗਈ ਕਿ ਪ੍ਰਮਾਤਮਾ ਦੇ ਘਰੇ ਦੇਰ ਹੈ, ਅੰਧੇਰ ਨਹੀਂ। ਅੱਜ ਇੱਕ ਸੁਪਰੀਮ ਕੋਰਟ ਦਾ ਬਹੁਤ ਵੱਡਾ ਫੈਸਲਾ ਆਇਆ ਹੁਣੇ ਹੁਣ ਕਿ ਬਿਲਕਸ ਬਾਨੋ ਕੇਸ ਦੇ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਜੇਲ੍ਹ ਜਾਣਾ ਹੋਏਗਾ। ਆਓ ਤੁਹਾਨੂੰ ਮੈਂ ਦੱਸਦਾ ਵੀਡੀਓ ਦੇ ਵਿੱਚ ਕਿ ਕੀ ਫੈਸਲਾ ਹੋਇਆਗਾ ਤੇ ਸੁਪਰੀਮ ਕੋਰਟ ਦੇ ਵਿੱਚ ਦੁਬਾਰਾ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਬਹਾਲ ਹੋਇਆ। ਆਪਾਂ ਕਹਿ ਸਕਦੇ ਹਾਂ ਕਿ ਪ੍ਰਮਾਤਮਾ ਦੇ ਘਰੇ ਦੇਰ ਹੈ, ਅੰਧੇਰ ਨਹੀਂ। ਤੇ ਦੇਸ਼ ਭਾਰਤ ਦੇ ਵਿੱਚ ਵੀ ਅਗਰ ਕਿਸੇ ਤੇ ਕੋਈ ਭਰੋਸਾ ਕੀਤਾ ਜਾ ਸਕਦਾ ਤਾਂ ਉਹ ਸੁਪਰੀਮ ਕੋਰਟ ਦੇ ਉੱਪਰ ਭਰੋਸਾ ਕੀਤਾ ਜਾ ਸਕਦਾ। ਆਓ ਪੂਰੀ ਖਬਰ ਦੇ ਉੱਤੇ ਤੁਹਾਨੂੰ ਪੂਰੀ ਜਾਣਕਾਰੀ ਤੇ ਪੂਰਾ ਚਾਨਣ ਪਾਉਂਦੇ ਹਾਂ ਕਿ ਕਿਵੇਂ ਆਪਣੇ ਗੁਜਰਾਤ ਸਰਕਾਰ ਨੇ ਉਹਨਾਂ ਦੋਸ਼ੀਆਂ ਨੂੰ ਆਊਟ ਆਫ ਦਾ ਵੇ ਜਾ ਕੇ ਉਹਨਾਂ ਨੂੰ ਸਜ਼ਾ ਦੇ ਵਿੱਚ ਮਾਫੀ ਦੇ ਦਿੱਤੀ ਸੀ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਯਾਦ ਹੋਵੇਗਾ ਕਿ ਮੈਨੂੰ ਪਤਾ, ਮੈਂ ਇਧਰੋਂ ਇਹਨੂੰ ਬੰਦ ਕਰ। ਹਾਂਜੀ, ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਆਪਣਾ ਗੋਧਰਾ ਕਾਂਡ ਦੇ ਵਿੱਚ ਬਿਲਕਸ ਬਾਨੋ ਵਾਲਾ ਜਿਹੜਾ ਕੇਸ ਸੀਗਾ, ਜਦੋਂ ਤੁਹਾਨੂੰ ਯਾਦ ਹੋਊਗਾ ਗੁਜਰਾਤ ਦੇ ਵਿੱਚ ਦੰਗੇ ਹੋਏ ਸੀਗੇ ਤੇ ਉੱਥੇ ਇੱਕ ਪਿੰਡ ਦੇ ਵਿੱਚ ਇੱਕ ਬਿਲਕਸ ਬਾਨੋ ਨਾਂ ਦੀ ਲੜਕੀ ਦੇ ਪਰਿਵਾਰ ਨੂੰ ਪਹਿਲਾਂ ਘਰੋਂ ਉਹ ਡਰਦੇ ਮਾਰੇ ਭੱਜ ਜਾਂਦੇ ਨੇ ਤੇ ਗੰਨੇ ਦੇ ਖੇਤ ਵਿੱਚ ਉਹ ਲੁਕ ਜਾਂਦੇ ਨੇ। ਉੱਥੇ ਜਾ ਕੇ ਭੀੜ ਨੇ, ਜਿਹੜੀ ਭੀੜ ਦੇ ਵਿੱਚ ਉਸੇ ਪਿੰਡ ਦੇ ਹੀ ਜਿਹੜੇ ਲੋਕ ਸ਼ਾਮਲ ਸੀਗੇ, ਉਹਨਾਂ ਨੇ ਬਿਲਕਸ ਬਾਨੋ ਦੇ ਪਰਿਵਾਰ ਦੇ 7 ਜੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਔਰ ਬਿਲਕਸ ਬਾਨੋ ਦੇ ਨਾਲ ਉਹਨਾਂ ਸਾਰੇ ਲੋਕਾਂ ਨੇ ਬਲਾਤਕਾਰ ਕੀਤਾ ਸੀ ਔਰ ਉਸ ਦੀ ਬੇਟੀ ਦਾ ਸਿਰ ਧੜ ਦੇ ਨਾਲੋਂ ਅਲੱਗ ਕਰ ਦਿੱਤਾ ਸੀਗਾ। ਔਰ ਇਸ ਕੇਸ ਦੇ ਵਿੱਚ ਬਿਲਕਸ ਬਾਨੋ ਨੇ ਜਿਹੜਾ ਕੇਸ ਲੜਿਆ ਔਰ ਉਹਨਾਂ ਦੋਸ਼ੀਆਂ ਨੂੰ ਸਜ਼ਾ ਹੋਈ। ਪਰ ਵਿਡੰਬਣਾ ਸਾਡੇ ਜਿਹੜੀ ਆਪਾਂ ਕਹਿੰਦੇ ਆ ਰਾਜਨੀਤੀ ਦੇ ਵਿੱਚ ਹੈ ਕਿ ਸਾਡੇ ਦੇਸ਼ ਦੀ ਇੰਨੀ ਰਾਜਨੀਤੀ ਗਰਕ ਚੁੱਕੀ ਹੈ ਕਿ ਵੋਟਾਂ ਦੇ ਦਿਨਾਂ ਦੇ ਵਿੱਚ ਜਦੋਂ ਵੋਟਾਂ ਪੈਣੀਆਂ ਸੀ ਵਿਧਾਨ ਸਭਾ ਦੀਆਂ ਗੁਜਰਾਤ ਦੀਆਂ, ਤਾਂ ਗੁਜਰਾਤ ਸਰਕਾਰ ਨੇ ਉਹਨਾਂ ਦੋਸ਼ੀਆਂ ਦੀ ਸਜ਼ਾ ਮਾਫ ਕਰ ਦਿੱਤੀ ਸੀ। ਔਰ ਮਾਫ ਵੀ ਦੋਸਤੋ ਜਿਹੜੀ 15 ਅਗਸਤ ਨੂੰ ਜਿਸ ਦਿਨ ਦੇਸ਼ ਆਜ਼ਾਦ ਹੋਇਆ, ਉਸ ਦਿਨ ਇਹਨਾਂ ਦੋਸ਼ੀਆਂ ਦੀ ਸਜ਼ਾ ਇਹ ਕਹਿ ਕੇ ਮਾਫ ਕੀਤੀ ਸੀ ਕਿ ਇਹ ਜਿਹੜੇ ਬਲਾਤਕਾਰੀ ਨੇ, ਇਹਨਾਂ ਦਾ ਜਿਹੜਾ ਚਾਲ ਚੱਲਣ ਹੈ ਉਹ ਬਹੁਤ ਵਧੀਆ ਗਾ ਔਰ ਇਹ ਵਧੀਆ ਚਾਲ ਚੱਲਣ ਵਾਲੇ ਪੰਡਤ ਨੇ, ਬ੍ਰਾਹਮਣ ਨੇ, ਇਹ ਕਿਹਾ ਗਿਆ ਸੀਗਾ ਉਸ ਫੈਸਲੇ ਦੇ ਵਿੱਚ। ਔਰ ਉਹਨਾਂ ਨੇ ਇੱਕ ਬ੍ਰਾਹਮਣ ਤੇ ਪੰਡਤ ਦੇ ਨਾਮ ਨੂੰ ਵੀ ਉਸ ਦਿਨ ਕਲੰਕਿਤ ਕੀਤਾ ਸੀਗਾ ਸਰਕਾਰ ਨੇ। ਔਰ ਸਰਕਾਰ ਦੇ ਇਸ ਫੈਸਲੇ ਦੇ ਖਿਲਾਫ ਦੇਸ਼ ਵਿੱਚ ਬਹੁਤ ਮੁਜ਼ਾਹਰੇ ਹੋਏ, ਬਹੁਤ ਧਰਨੇ ਹੋਏ, ਲੇਕਿਨ ਬੀਜੇਪੀ ਨੇ ਕੋਈ ਪਰਵਾਹ ਨਹੀਂ ਕੀਤੀ ਉਹਨਾਂ ਧਰਨਿਆਂ ਦੀ ਜਾਂ ਲੋਕਾਂ ਦੀ ਆਵਾਜ਼ ਦੀ, ਬਲਕਿ ਉਹ ਜਿਹੜੇ ਦੋਸ਼ੀਆਂ ਨੂੰ ਰਿਹਾ ਕੀਤਾ ਗਿਆ, ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਗਏ, ਉਹਨਾਂ ਦੇ ਜੇਤੂ ਜਲੂਸ ਕੱਢੇ ਗਏ, ਉਹਨਾਂ ਨੂੰ ਸਟੇਜਾਂ ਦੇ ਉੱਪਰ ਸਨਮਾਨਿਤ ਕੀਤਾ ਗਿਆ। ਦੋਸਤੋ, ਇਸ ਗੱਲ ਦਾ ਬਹੁਤ ਜ਼ਿਆਦਾ ਵਿਰੋਧ ਹੋਇਆ, ਲੇਕਿਨ ਕਿਉਂਕਿ ਸਾਡੇ ਦੇਸ਼ ਦੇ ਵਿੱਚ ਵੋਟਾਂ ਦਾ ਅੰਨ੍ਹਾ ਰਾਜ ਹੈ, ਕਿਉਂਕਿ ਇੱਥੇ ਬਹੁ ਗਿਣਤੀ ਨੂੰ ਖੁਸ਼ ਕਰਨ ਦੇ ਲਈ ਕੁਝ ਵੀ ਕੀਤਾ ਜਾਂਦਾ ਹੈਗਾ, ਜਿਹੜਾ ਕਿ ਇਸ ਕੇਸ ਨੇ ਦੁਨੀਆ ਦੇ ਵਿੱਚ ਭਾਰਤ ਦੇਸ਼ ਦੇ ਲੋਕਤੰਤਰ ਨੂੰ ਕਲੰਕਿਤ ਕੀਤਾ ਸੀਗਾ। ਪਰ ਦੋਸਤੋ, ਅੱਜ ਇੱਕ ਬਹੁਤ ਵੱਡਾ ਫੈਸਲਾ ਸੁਪਰੀਮ ਕੋਰਟ ਦਾ ਆਇਆਗਾ। ਸੁਪਰੀਮ ਕੋਰਟ ਨੇ ਇਹਨਾਂ ਦੀ ਜਿਹੜੀ ਰਿਹਾਈ ਵਾਲਾ ਫੈਸਲਾ ਗੁਜਰਾਤ ਸਰਕਾਰ ਦਾ, ਉਹਨੂੰ ਰੱਦ ਕਰ ਦਿੱਤਾ ਤੇ ਉਹਨਾਂ ਦੋਸ਼ੀਆਂ ਦੀ ਸਜ਼ਾ ਬਹਾਲ ਕਰ ਦਿੱਤੀ ਔਰ ਉਹਨਾਂ ਨੂੰ 15 ਦਿਨਾਂ ਦੇ ਵਿੱਚ ਹੁਣ ਜੇਲ੍ਹ ਜਾਣਾ ਹੋਏਗਾ, ਸਰੈਂਡਰ ਕਰਨਾ ਹੋਏਗਾ। ਔਰ ਆਓ ਤੁਹਾਨੂੰ ਦੱਸਦੇ ਹਾਂ ਕਿ ਉਸ ਕੇਸ ਦੇ ਵਿੱਚ, ਫੈਸਲੇ ਦੇ ਵਿੱਚ ਸੁਪਰੀਮ ਕੋਰਟ ਨੇ ਕੀ ਕਿਹਾ। ਸੁਪਰੀਮ ਕੋਰਟ ਨੇ ਇਸ ਫੈਸਲੇ ਦੇ ਵਿੱਚ ਕਿਹਾਗਾ ਕਿ ਜਿਹੜਾ ਇਹ ਕੇਸ ਹੈ, ਇਹ ਕੇਸ ਦੇ ਵਿੱਚ ਸਜ਼ਾ ਜਿਹੜੀ ਕੀਤੀ ਗਈ ਸੀ, ਉਹ ਮਹਾਰਾਸ਼ਟਰ ਦੀ ਅਦਾਲਤ ਨੇ ਕੀਤੀ ਸੀ। ਦੋਸਤੋ, ਤੁਹਾਡੀ ਜਾਣਕਾਰੀ ਲਈ ਮੈਂ ਇਹ ਵੀ ਦੱਸ ਦੇਵਾਂ ਕਿ ਉਸ ਸਮੇਂ ਗੁਜਰਾਤ ਦੀਆਂ ਅਦਾਲਤਾਂ ਦੇ ਉੱਪਰ ਵੀ ਇਹਨਾਂ ਲੋਕਾਂ ਨੇ ਪ੍ਰੈਸ਼ਰ ਬਣਾ ਦਿੱਤਾ ਸੀਗਾ, ਤਾਂ ਜਾ ਕੇ ਮਹਾਰਾਸ਼ਟਰ ਦੇ ਵਿੱਚ ਜਿਹੜਾ ਕੇਸ ਲੜਿਆ ਗਿਆ ਸੀਗਾ ਇੱਥੋਂ, ਕਿਉਂਕਿ ਅਦਾਲਤਾਂ ਦੇ ਵਿੱਚ ਪ੍ਰੈਸ਼ਰ ਹੀ ਇੰਨਾ ਜ਼ਿਆਦਾ ਸੀਗਾ, ਤਾਂ ਇੱਥੋਂ ਉਹਨਾਂ ਦੇ ਵਕੀਲਾਂ ਨੇ ਕੇਸ ਨੂੰ ਟਰਾਂਸਫਰ ਕਰਾਇਆ, ਮਹਾਰਾਸ਼ਟਰ ਲੈ ਕੇ ਗਏ। ਮਹਾਰਾਸ਼ਟਰ ਦੀ ਅਦਾਲਤ ਨੇ ਇਹਨਾਂ ਨੂੰ ਸਜ਼ਾ ਕੀਤੀ ਸੀ, ਲੇਕਿਨ ਇਹ 12 ਸਾਲਾਂ ਦੇ ਵਿੱਚ ਇਹਨਾਂ ਨੂੰ ਸਰਕਾਰ ਨੇ 15 ਅਗਸਤ ਦੇ ਦਿਨ ਗੁਜਰਾਤ ਦੀ ਸਰਕਾਰ ਨੇ ਇਹਨਾਂ ਦੀ ਰਿਹਾਈ ਕਰ ਦਿੱਤੀ ਸੀ, ਇਹਨਾਂ ਨੂੰ ਰਿਹਾ ਕਰ ਦਿੱਤਾ ਸੀ। ਲੇਕਿਨ ਸੁਪਰੀਮ ਕੋਰਟ ਨੇ ਜਿਹੜਾ ਹੁਣ ਫੈਸਲਾ ਸੁਣਾਇਆ, ਉਹਦੇ 'ਚ ਉਹਨਾਂ ਨੇ ਕਿਹਾਗਾ ਕਿ ਜਿਹੜਾ ਮਹਾਰਾਸ਼ਟਰ ਦੀ ਅਦਾਲਤ ਦੇ ਵਿੱਚ ਸਜ਼ਾ ਹੋਈ ਸੀ, ਉਹਨੂੰ ਮਹਾਰਾਸ਼ਟਰ ਦੀ ਸਰਕਾਰ ਹੀ ਉਹਦੇ ਤੇ ਕੋਈ ਫੈਸਲਾ ਲੈ ਸਕਦੀ ਸੀ। ਇਹ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੀ ਗੁਜਰਾਤ ਦੀ ਸਰਕਾਰ ਨੇ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਇਹਨਾਂ ਦੋਸ਼ੀਆਂ ਨੂੰ ਰਿਹਾ ਕੀਤਾ ਸੀਗਾ। ਇਸ ਕਾਰਨ ਕਰਕੇ ਅਦਾਲਤ ਨੇ ਇਸ ਦਲੀਲ ਦੇ ਨਾਲ ਕਿ ਗੁਜਰਾਤ ਦੀ ਸਰਕਾਰ ਨੂੰ ਕੋਈ ਅਧਿਕਾਰ ਨਹੀਂ ਹੈਗਾ ਕਿ ਉਹ ਦੋਸ਼ੀਆਂ ਨੂੰ ਬਰੀ ਕਰ ਸਕੇ। ਪਰ ਦੋਸਤੋ, ਸਵਾਲ ਫੇਰ ਓਡਾ ਵੱਡਾ ਹੀ ਖੜਾ ਹੁੰਦਾਗਾ ਕਿ ਸਾਡੇ ਦੇਸ਼ ਦੇ ਕਾਨੂੰਨ ਦੇ ਉੱਪਰ ਤਾਂ ਆਪਾਂ ਕਹਿੰਦੇ ਹੁੰਦੇ ਆ ਕਿ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਆ, ਪਰ ਸਾਡੀਆਂ ਸਰਕਾਰਾਂ ਦੇ ਅੱਖਾਂ ਦੇ ਉੱਪਰ ਪੱਟੀ ਹੋਈ ਨਹੀਂ ਬੰਨ੍ਹੀ ਹੋਈ। ਇਹਨਾਂ ਦੀਆਂ ਅੱਖਾਂ ਦੇ ਉੱਪਰ ਉਹ ਐਨਕਾਂ ਲੱਗੀਆਂ ਹੋਈਆਂ ਨੇ ਜਿਹੜੀਆਂ ਸਿਰਫ ਬਹੁਸੰਮਤੀ ਨੂੰ ਦੇਖਦੀਆਂ ਨੇ, ਘੱਟ ਗਿਣਤੀਆਂ ਨੂੰ ਨਹੀਂ ਦੇਖਦੀਆਂ ਇਹ ਐਨਕਾਂ। ਇਹਨਾਂ ਐਨਕਾਂ ਦੇ ਵਿੱਚੋਂ ਦੀ ਦੇਖ ਕੇ ਗੁਜਰਾਤ ਦੀ ਬੀਜੇਪੀ ਸਰਕਾਰ ਨੇ ਉਹਨਾਂ ਦੋਸ਼ੀਆਂ ਨੂੰ ਚੰਗੇ ਚਾਲ ਚੱਲਣ ਬਾਰੇ ਪੰਡਤ ਕਹਿ ਕੇ 15 ਅਗਸਤ ਨੂੰ ਆਜ਼ਾਦੀ ਵਾਲੇ ਦਿਨ ਉਹਨਾਂ ਨੂੰ ਰਿਹਾ ਕਰ ਦਿੱਤਾ ਸੀ। ਦੋਸਤੋ, ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਗਏ, ਉਹਨਾਂ ਦੇ ਜਸ਼ਨ ਮਨਾਏ ਗਏ ਔਰ ਬਿਲਕਸ ਬਾਨੋ ਸਮੇਤ ਜਿੰਨੇ ਲੋਕ ਇਨਸਾਫ ਪਸੰਦ ਸੀਗੇ ਉਹ ਸੜਕਾਂ ਤੇ ਉਤਰੇ, ਮੁਜ਼ਾਹਰੇ ਹੋਏ, ਰੈਲੀਆਂ ਨਿਕਾਲੀਆਂ ਗਈਆਂ, ਸੜਕਾਂ ਬੰਦ ਕੀਤੀਆਂ ਗਈਆਂ, ਪਰ ਉਹਨਾਂ ਐਨਕਾਂ ਦੇ ਵਿੱਚ ਦੀ ਦੇਖਣ ਵਾਲੀ ਬੀਜੇਪੀ ਸਰਕਾਰ ਨੇ ਉਹਨਾਂ ਲੋਕਾਂ ਨੂੰ ਨਹੀਂ ਦੇਖਿਆ। ਉਸ ਐਨਕਾਂ ਦੇ ਵਿੱਚ ਦੀ ਸਿਰਫ ਔਰ ਸਿਰਫ ਦਿਖਿਆ ਬਹੁਸੰਮਤੀ, ਬਹੁਸੰਮਤੀ ਉਹ ਜਿਹਦੇ ਨਾਲ ਵੋਟਾਂ ਦੇ ਵਿੱਚ ਸਿਰਫ ਔਰ ਸਿਰਫ ਬੀਜੇਪੀ ਨੂੰ ਜਿਤਾਇਆ ਜਾਂਦਾਗਾ। ਇਸ ਕਾਰਨ ਕਰਕੇ ਜਿਸ ਤਰ੍ਹਾਂ ਹੁਣ ਮਣੀਪੁਰ ਦੇ ਵਿੱਚ ਵੀ ਕਾਂਡ ਵਾਪਰਿਆ ਤਾਜ਼ਾ ਤਾਜ਼ਾ, ਤੁਹਾਨੂੰ ਪਤਾ ਹੋਊਗਾ, ਜਿੱਥੇ ਦੋ ਲੜਕੀਆਂ ਨੂੰ ਨੰਗੇ ਕਰਕੇ ਘੁਮਾਇਆ ਜਾਂਦਾ, ਉਹਨਾਂ ਦੇ ਭਰਾ ਤੇ ਉਹਨਾਂ ਦੇ ਬਾਪ ਦਾ ਕਤਲ ਕੀਤਾ ਜਾਂਦਾ ਹੈ ਔਰ ਉਹਨਾਂ ਦੋਨਾਂ ਨਾਲ ਬਲਾਤਕਾਰ ਕਰਕੇ ਨੰਗੀਆਂ ਨੂੰ ਘੁਮਾਇਆ ਜਾਂਦਾ। ਲੇਕਿਨ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਦਾ ਮੂੰਹ ਤੱਕ ਨਹੀਂ ਖੁੱਲ੍ਹਿਆ ਔਰ ਉੱਥੇ ਜਾਣਾ ਤਾਂ ਦੂਰ ਦੀ ਗੱਲ ਹੈਗੀ। ਸੋ ਦੋਸਤੋ, ਇਹ ਆਪਾਂ ਇੱਥੇ ਲਾਸਟ ਦੇ ਵਿੱਚ ਇਹੀ ਕਹਿ ਸਕਦੇ ਹਾਂ ਕਿ ਪ੍ਰਮਾਤਮਾ ਦੇ ਘਰੇ ਦੇਰ ਹੈ, ਅੰਧੇਰ ਨਹੀਂ, ਔਰ ਸੁਪਰੀਮ ਕੋਰਟ ਦੇ ਰਾਹੀਂ ਉਹ ਜਿਹੜਾ ਇਨਸਾਫ ਹੈ ਪ੍ਰਮਾਤਮਾ ਦਾ, ਉਹ ਹੋਇਆਗਾ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ, ਹਰ ਇੱਕ ਦੇਸ਼ ਵਾਸੀ ਤੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਭਾਰਤੀਆਂ ਤੇ ਹੋਰ ਇਨਸਾਫ ਪਸੰਦ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗਣਾ ਚਾਹੀਦਾ ਔਰ ਇਸ ਗੱਲ ਦੇ ਉੱਪਰ ਜ਼ਰੂਰ ਟਿੱਪਣੀ ਕਰਿਓ। ਆਪਣਾ ਜੋ ਵੀ ਤੁਹਾਡਾ ਇਹਦੇ ਬਾਰੇ ਕਹਿਣਾਗਾ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਇਹ ਫੈਸਲਾ ਜਿਹੜਾ ਸਹੀ ਆਇਆ ਔਰ ਤੁਹਾਡਾ ਇਹਦੇ ਉੱਪਰ ਕੀ ਕਹਿਣਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।